ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ, ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੱਟ ਸਿੱਖ ਲੜਕੇ ਲਈ ਰਿਸ਼ਤੇ ਦੀ ਲੋੜ ਹੈ ਜੀ। ਹਾਈਟ ਪੰਜ ਫੁੱਟ ਦਸ ਇੰਚ, ਗੋਤ ਸਿੱਧੂ, ਗਿਆਰਾਂ ਕਿੱਲੇ ਜ਼ਮੀਨ, ਤੇਰਾਂ ਸੱਤ ਉੱਨੀ ਸੌ ਪਚਾਨਵੇਂ ਦਾ ਜਨਮ ਹੈ ਜੀ। Qualification plus two non medical, advance business diploma ਤੇ ਮਕੈਨਿਕ ਡਿਪਲੋਮਾ ਕੀਤਾ। ਮੁੰਡਾ ਆਸਟ੍ਰੇਲੀਆ 'ਚ ਪੀਆਰ ਹੈ ਜੀ, ਵੱਡਾ ਭਰਾ ਕੈਨੇਡਾ 'ਚ ਪੀਆਰ ਹੈ ਜੀ। ਚੁਰਾਨਵੇਂ ਛੇ ਸੌ ਚੁਤਾਲੀ ਅਠਵੰਜਾ ਅੱਠ ਸੌ ਵੀਹ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਟਰਾਲੀ ਵਿਕਾਊ ਹੈ, ਡੈਂਪਰ ਟਰਾਲੀ ਹੈ, ਵਧੀਆ ਜਾਲੀ ਵਾਲੇ ਵਿੱਡ ਨੇ ਜੀ, ਬੇਦਾਗ ਟਾਇਰ ਨੇ, ਫੁੱਲ ਹੈਵੀ ਹੈ ਜੀ। ਰੇਟ ਇੱਕ ਲੱਖ ਪੰਤਾਲੀ ਹਜ਼ਾਰ, ਏਰੀਆ ਆਲਮਪੁਰ ਮੰਦਰਾ ਮਾਨਸਾ। ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਸੱਤ ਸੌ ਪਚਾਸੀ ਇਕਹੱਤਰ ਪੰਜ ਸੌ ਉਨਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੈਂਪਰ ਟਰਾਲੀ ਹੈ ਜਿਹੜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵਧੀਆ ਵਿੱਡ ਵਗੈਰਾ ਲੱਗੇ ਨੇ, ਬੇਦਾਗ ਟਾਇਰ ਨੇ, ਜਾਲੀ ਵਾਲੇ ਵਿੱਡ ਲੱਗੇ ਨੇ, ਡੈਂਪਰ ਟਰਾਲੀ ਹੈ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। Brezza Z D I ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਸਤਾਰਾਂ ਮਾਡਲ, ਫਸਟ ਓਨਰ, ਅੜਤਾਲੀ ਹਜ਼ਾਰ ਚੱਲੀ ਹੈ। ਰੇਟ ਹੈ ਜੀ ਪੰਜ ਲੱਖ ਨੱਬੇ ਹਜ਼ਾਰ, ਪੰਜ ਲੱਖ ਨੱਬੇ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਏਰੀਆ ਸੰਗਰੂਰ ਹੈ ਜੀ। ਨੜਿਨਵੇਂ ਅੱਠ ਸੌ ਤਿਰਾਸੀ ਚੌਦਾਂ ਤਿੰਨ ਸੌ ਪਚਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਡੈਂਪਰ ਟਰਾਲਾ ਵਿਕਾਊ ਹੈ ਜੀ। ਟਰਾਲੇ ਦਾ ਸਾਈਜ਼ ਹੈ ਜੀ ਗਿਆਰਾਂ ਬਾਈ ਛੇ ਪੁਆਇੰਟ ਪੰਜ, ਰੇਲ ਦਾ ਹਿੱਸਾ, weight ਹੈ ਜੀ ਵੀਹ ਕੁਇੰਟਲ ਪਲੱਸ, ਡੇਢ ਲੱਖ ਰੁਪਏ ਦਾ ਰੇਟ ਰੱਖੇ ਗਏ ਜੀ। ਏਰੀਆ ਮਾਨਸਾ, ਮਾਨਸਾ ਏਰੀਆ ਜੀ, ਡੇਢ ਲੱਖ ਰੁਪਏ ਰੇਟ ਰੱਖੇ ਗਏ। ਵਧੀਆ ਬੈੱਡ ਵਗੈਰਾ ਲੱਗੇ ਨੇ। ਰੇਟ ਇਹਦਾ ਡੇਢ ਲੱਖ, weight ਵੀਹ ਕੁਇੰਟਲ ਪਲੱਸ ਹੈ। ਸੱਤਰ ਜ਼ੀਰੋ ਚੁਰਾਨਵੇਂ ਜ਼ੀਰੋ ਇਕਿਆਸੀ ਚੌਂਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੈਂਪਰ ਟਰਾਲਾ ਗਿਆਰਾਂ ਬਾਈ ਛੇ ਪੁਆਇੰਟ ਪੰਜ ਦਾ ਡੇਢ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਸਵਿਫਟ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਸੋਲਾਂ ਮਾਡਲ ਲਾਸਟ ਹੈ ਜੀ, ਫੁੱਲ ਇੰਸ਼ੋਰੈਂਸ ਹੈ ਜੀ, ਪਚੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ, ਪੀ ਬੀ ਪੈਂਹਠ ਨੰਬਰ, ਰੇਟ ਹੈ ਜੀ ਤਿੰਨ ਲੱਖ ਦਸ ਹਜ਼ਾਰ, ਤਿੰਨ ਲੱਖ ਦਸ ਹਜ਼ਾਰ ਰੁਪਏ ਰੇਟ ਰੱਖੇ ਗਏ। ਏਰੀਆ ਸ਼ਹਿਰ ਫਗਵਾੜਾ ਜਲੰਧਰ, ਅਠੱਤਰ ਅੱਠ ਸੌ ਨੱਬੇ ਗਿਆਰਾਂ ਨੌ ਸੌ ਬੱਤੀ ਇਸ ਨੰਬਰ ਤੇ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।
fortuner ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਫੋਰ ਬਾਈ ਫੋਰ, ਏਰੀਆ ਪਿੰਡ ਦਲੇਲਵਾਲਾ, ਫਰੀਦਕੋਟ। ਰੇਟ ਗਿਆਰਾਂ ਲੱਖ ਪੰਜਾਹ ਹਜ਼ਾਰ, ਗਿਆਰਾਂ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਬਾਕੀ ਤੁਸੀਂ ਦੇਖ ਸਕਦੇ ਹੋ, ਗੱਡੀ ਦੇ ਕਾਗਜ਼ ਵਗੈਰਾ ਪੂਰੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ। ਅਠਾਨਵੇਂ ਸੱਤ ਸੌ ਪੈਂਹਠ ਛਪੰਜਾ ਸੱਤ ਸੌ ਬੱਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ fortuner ਗੱਡੀ ਹੈ ਜਿਹੜੀ ਗਿਆਰਾਂ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਓਕੇ ਕੰਡੀਸ਼ਨ ਦੀ ਗੱਡੀ ਹੈ, ਕਾਗਜ਼ ਵਗੈਰਾ ਡਨ ਹੈ ਜਮਾ। ਬੀ ਐਚ ਕੇ house ਵਿਕਾਊ ਹੈ ਜੀ। ਟੂ ਬੀ ਐਚ ਕੇ house ਹੈ ਜੀ, ਪਾਰਕ ਬਣਿਆ ਹੋਇਆ ਹੈ, ਕਾਰਨਰ ਫਲੋਰ ਹੈ ਜੀ, ਇੱਕ ਸੌ ਤੇਈ ਗਜ਼ ਏਰੀਆ, ਔਨ ਰੋਡ ਲੁਧਿਆਣਾ। ਰੈਂਟ ਆਉਂਦਾ ਜੀ ਤੀਹ ਹਜ਼ਾਰ ਮਹੀਨੇ ਦਾ, ਤੀਹ ਹਜ਼ਾਰ ਰੁਪਏ ਮਹੀਨੇ ਦਾ ਰੈਂਟ ਆਉਂਦਾ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਤੇ ਨੰਬਰ ਨੋਟ ਕਰ ਲਓ ਮਾਲਕ ਵੀਰ ਦਾ ਖਰੀਦਣ ਦੇ ਲਈ, ਚੁਰਾਨਵੇਂ ਇੱਕ ਸੌ ਤਿਹੱਤਰ ਇਕੱਤੀ ਚਾਰ ਸੌ ਸੱਤ, ਚੁਰਾਨਵੇਂ ਇੱਕ ਸੌ ਤਿਹੱਤਰ ਇਕੱਤੀ ਚਾਰ ਸੌ ਸੱਤ। ਇਸ ਨੰਬਰ ਤੇ ਫੋਨ ਕਰਕੇ ਟੂ ਬੀ ਐਚ ਕੇ house ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ। ਇਹਦਾ ਰੈਂਟ ਹੈ ਜਿਹੜਾ ਤੀਹ ਹਜ਼ਾਰ ਰੁਪਏ ਆਉਂਦਾ ਜੀ ਮਹੀਨੇ ਦਾ। ਬਾਕੀ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਤੁਸੀਂ ਇਸ ਵੀਰ ਦੇ ਨਾਲ ਗੱਲਬਾਤ ਕਰਕੇ ਸਾਰੀ ਜਾਣਕਾਰੀ ਲੈ ਕੇ ਡੀਲ ਹੈ ਜਿਹੜੀ ਤੁਸੀਂ ਮੌਕੇ ਤੇ ਜਾ ਕੇ ਕਰ ਸਕਦੇ ਹੋ। ਅਲਟੋ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਸੱਤ ਮਾਡਲ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਗੱਡੀ ਦੀ ਕੰਡੀਸ਼ਨ ਦੇਖੋ ਜੀ, ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਇਸ ਵੀਰ ਨੇ। ਏਰੀਆ ਜੀ ਪਿੰਡ ਜੰਗੀਆਣਾ, ਬਰਨਾਲਾ। ਰੇਟ ਹੈ ਅੱਸੀ ਹਜ਼ਾਰ, ਅੱਸੀ ਹਜ਼ਾਰ ਰੁਪਏ ਰੇਟ ਰੱਖੀ ਗਿਆ। ਬਾਕੀ ਪਹਿਲਾਂ ਸਭ ਤੋਂ ਤੁਸੀਂ ਕੰਡੀਸ਼ਨ ਨੂੰ ਦੇਖੋ, ਤੁਹਾਨੂੰ ਜਾ ਕੇ ਵੀ ਵੇਖਣ ਦੀ ਲੋੜ ਨਹੀਂ। ਇਸ ਵੀਰ ਨੇ ਬਹੁਤ ਸੋਹਣੀ ਗੱਡੀ ਦੀ ਵੀਡੀਓ ਬਣਾ ਕੇ ਭੇਜੀ ਹੈ ਜੀ। ਅੱਸੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਅਠਾਨਵੇਂ ਇੱਕ ਸੌ ਸੰਤਾਲੀ ਛਿਹੱਤਰ ਤਿੰਨ ਸੌ ਦਸ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅਲਟੋ ਗੱਡੀ ਦੋ ਹਜ਼ਾਰ ਸੱਤ ਮਾਡਲ ਅੱਸੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਤੇ ਸਾਰੀ ਜਾਣਕਾਰੀ ਸਾਨੂੰ WhatsApp ਕਰ ਸਕਦੇ ਹੋ। ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਪੰਜ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖੇ ਗਏ। ਏਰੀਆ ਜੈਤੋ, ਟਾਇਰ ਨਾਲ ਦੇ ਨੇ ਪੰਜਾਹ ਪਰਸੈਂਟ। ਪਚਾਨਵੇਂ ਨੌ ਸੌ ਇੱਕੀ ਚੁਤਾਲੀ ਚਾਰ ਸੌ ਅੱਠ, ਪਚਾਨਵੇਂ ਨੌ ਸੌ ਇੱਕੀ ਚੁਤਾਲੀ ਚਾਰ ਸੌ ਅੱਠ ਇਸ ਨੰਬਰ ਤੇ ਫੋਨ ਕਰਕੇ ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਦੋ ਹਜ਼ਾਰ ਅਠਾਰਾਂ ਮਾਡਲ ਪੰਜ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਟਰੈਕਟਰ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਤੁਸੀਂ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਡੀਲ ਨੂੰ ਤੁਸੀਂ ਕਰ ਸਕਦੇ ਹੋ ਜੀ। ਟਰਾਲੀ ਵਿਕਾਊ ਹੈ ਜੀ, ਡੈਂਪਰ ਟਰਾਲੀ ਹੈ ਜੀ, ਜਾਲੀ ਵਾਲੇ ਬੈੱਡ ਲੱਗੇ ਹੋਏ ਨੇ, ਵਧੀਆ ਟਾਇਰਾਂ ਦੀ ਕੰਡੀਸ਼ਨ ਪਈ ਹੈ, ਵਧੀਆ ਫਰਸ਼ ਵਗੈਰਾ ਪਿਆ ਟਰਾਲੀ ਦਾ, ਫੁੱਲ ਹੈਵੀ ਬਣੀ ਹੋਈ ਹੈ। ਇੱਕ ਤੀਹ ਰੇਟ ਹੈ ਜੀ ਇਹਦਾ, ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਮੰਗਿਆ ਜੀ। ਡੈਂਪਰ ਟਰਾਲੀ ਵਿਕਾਊ ਹੈ, ਜਾਲੀ ਵਾਲੇ ਬੈੱਡ ਨੇ। ਨੰਬਰ ਨੋਟ ਕਰ ਲਓ, ਦੋ ਨੰਬਰ ਨੇ, ਅਠਾਨਵੇਂ ਸੱਤ ਸੌ ਤੇਈ ਪੱਚੀ ਜ਼ੀਰੋ ਤਰੇਹਠ, ਦੂਜੇ ਨੰਬਰ ਹੈ ਜੀ ਬਿਆਸੀ ਅੱਠ ਸੌ ਤੀਹ ਉੱਨੀ ਜ਼ੀਰੋ ਪਚਾਸੀ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ ਜਿਹੜੀ ਇੱਕ ਲੱਖ ਤੀਹ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ।
ਸੋਨਾਲੀਕਾ ਸੱਠ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸੱਤ ਮਾਡਲ ਹੈ ਜੀ, ਨੱਬੇ ਪਰਸੈਂਟ ਟਾਇਰ ਨੇ, ਚਿੱਪ ਵਾਲੀ ਕਾਪੀ ਹੈ ਜੀ। ਅਰਜੈਂਟ ਸੇਲ ਕਰਨਾ, ਏਰੀਆ ਧੂਰੀ, ਰੇਟ ਤਿੰਨ ਲੱਖ ਦਸ ਹਜ਼ਾਰ। ਅਰਜੈਂਟ ਸੇਲ ਕਰਨਾ ਟਰੈਕਟਰ ਜਲਦੀ ਤੋਂ ਜਲਦੀ, ਧੂਰੀ ਏਰੀਆ ਜੀ, ਤਿੰਨ ਲੱਖ ਦਸ ਹਜ਼ਾਰ ਰੇਟ ਮੰਗੇ, ਨੱਬੇ ਪਰਸੈਂਟ ਟਾਇਰ ਨੇ, ਚਿੱਪ ਵਾਲੀ ਕਾਪੀ ਹੈ, ਸੱਤ ਮਾਡਲ ਹੈ ਜੀ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਨੜਿਨਵੇਂ ਇੱਕ ਸੌ ਉਣੰਜਾ ਤਿਹੱਤਰ ਪੰਜ ਸੌ ਉਣੰਜਾ। ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਸੱਠ ਟਰੈਕਟਰ ਦੋ ਹਜ਼ਾਰ ਸੱਤ ਮਾਡਲ ਤਿੰਨ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਸੋਨਾਲੀਕਾ ਪੰਜਾਹ ਟਰੈਕਟਰ ਵਿਕਾਊ ਆ, ਦੋ ਹਜ਼ਾਰ ਵੀਹ ਮਾਡਲ ਹੈ, ਪੰਜ ਲੱਖ ਰੁਪਏ ਰੇਟ ਮੰਗਿਆ, ਏਰੀਆ ਸਰਦੂਲਗੜ੍ਹ ਮਾਨਸਾ। ਸਭ ਤੋਂ ਪਹਿਲਾਂ ਤਾਂ ਤੁਸੀਂ ਟਰੈਕਟਰ ਦੀ ਕੰਡੀਸ਼ਨ ਨੂੰ ਦੇਖੋ। ਇਸ ਵੀਰ ਨੇ ਬਹੁਤ ਹੀ ਸੋਹਣੀ ਤੇ ਬਰੀਕੀ ਤਰੀਕੇ ਦੇ ਨਾਲ ਟਰੈਕਟਰ ਦੀ ਕੰਡੀਸ਼ਨ ਹੈ ਜਿਹੜੀ ਵੀਡੀਓ ਦੇ ਵਿੱਚ ਦਿਖਾਈ ਹੋਈ ਹੈ ਜੀ। ਤੁਸੀਂ ਐਨ ਕੱਲੀ ਕੱਲੀ ਚੀਜ਼ ਦੀ ਟਰੈਕਟਰ ਦੀ ਪੂਰੀ ਗੌਰ ਨਾਲ ਦੇਖ ਸਕਦੇ ਹੋ। ਤੇ ਬਾਕੀ ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਪੰਜ ਲੱਖ ਰੁਪਏ, ਵੀਹ ਮਾਡਲ ਹੈ ਜੀ, ਸਰਦੂਲਗੜ੍ਹ ਮਾਨਸਾ ਦੇ ਵਿੱਚ ਖੜਾ ਹੈ ਜੀ, ਜਾ ਕੇ ਚੈੱਕ ਕਰ ਸਕਦੇ ਹੋ। ਖਰੀਦਣ ਦੇ ਲਈ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਪੰਜ ਸੌ ਪੰਜਾਹ ਜ਼ੀਰੋ ਛੱਤੀ ਅਠਾਸੀ, ਅਠਾਨਵੇਂ ਪੰਜ ਸੌ ਪੰਜਾਹ ਜ਼ੀਰੋ ਛੱਤੀ ਅਠਾਸੀ। ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਪੰਜਾਹ ਟਰੈਕਟਰ ਪੰਜ ਲੱਖ ਰੁਪਏ ਦੇ ਵਿੱਚ ਦੋ ਹਜ਼ਾਰ ਵੀਹ ਮਾਡਲ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ। ਬਾਕੀ ਤੁਸੀਂ ਵੀਡੀਓ 'ਚ ਇੱਕ ਵਾਰ ਜ਼ਰੂਰ ਦੇਖ ਲਿਓ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਏਰੀਆ ਭਿੱਖੀ ਵਿੰਡ ਤਰਨਤਾਰਨ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਇਕਿਆਸੀ ਚਾਰ ਸੌ ਛਿਆਹਠ ਚੌਵੀ ਦੋ ਸੌ ਉਨਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਭਿੱਖੀ ਵਿੰਡ ਤਰਨ ਤਾਰਨ ਏਰੀਏ ਦੇ ਵਿੱਚ ਇਹ ਟਰੈਕਟਰ ਹੈ। ਨੰਬਰ ਇੱਕ ਵਾਰੀ ਫਿਰ ਨੋਟ ਕਰ ਲਓ, ਇਕਿਆਸੀ ਚਾਰ ਛਿਆਹਠ ਚੌਵੀ ਦੋ ਸੌ ਉਨਤਾਲੀ, ਇਸ ਨੰਬਰ ਤੇ ਖਰੀਦ ਸਕਦੇ ਹੋ। ਪੰਦਰਾਂ ਕਨਾਲਾਂ ਜ਼ਮੀਨ ਵਿਕਾਊ ਹੈ ਜੀ, ਪਿੰਡ ਰੋੜੀ ਕਪੂਰਾ ਜੈਤੋ, ਜ਼ਿਲ੍ਹਾ ਫਰੀਦਕੋਟ। ਪਿੰਡ ਤੋਂ ਇੱਕ ਕਿਲੋਮੀਟਰ ਖੁੱਲਾ ਰਸਤਾ, ਮੋਟਰ ਦੇ ਤਿੰਨ ਹਿੱਸੇ ਹੈ ਜੀ, ਠੇਕਾ ਸੱਤਰ ਹਜ਼ਾਰ, ਡੂੰਘਾ ਬੋਰ, ਚੌਰਸ ਟੱਕ ਹੈ ਜੀ। ਸੱਤਰ ਪੰਜ ਸੌ ਅੱਸੀ ਤਿੰਨ ਜ਼ੀਰੋ ਛਿਆਲੀ ਇਸ ਨੰਬਰ ਤੇ ਫੋਨ ਕਰਕੇ ਪੰਦਰਾਂ ਕਨਾਲਾਂ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਕਿਵੇਂ ਲੱਗੀ ਤੁਹਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਕਮੈਂਟਾਂ ਦੇ ਵਿੱਚ ਇਹ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ ਕਿਹੜੇ ਪਿੰਡ ਦੇ ਵਿੱਚ, ਕਿਹੜੇ ਸ਼ਹਿਰ 'ਚ ਤੁਹਾਨੂੰ ਚਾਹੀਦੀਆਂ ਨੇ। ਜਲਦੀ ਕਮੈਂਟਾਂ ਦੇ ਵਿੱਚ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਜਲਦੀ ਜਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ। ਜੇਕਰ ਤੁਸੀਂ ਚਾਲੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੱਕ ਦੀਆਂ ਜ਼ਮੀਨਾਂ ਵੇਖਣਾ ਚਾਹੁੰਦੇ ਹੋ ਤਾਂ ਇੱਕ ਵਾਰ ਟਰੈਕਟਰ ਮੇਲਾ ਚੈਨਲ ਜ਼ਰੂਰ ਸਰਚ ਕਰੋ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।